ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਮਾਂ ਵੈਸ਼ਨੋ ਦੇਵੀ, ਸ਼ੇਰਾਂ ਵਾਲੀ ਮਾਂ। ਹੁਸ਼ਿਆਰਪੁਰ ਤੋਂ ਮਾਂ ਵੈਸ਼ਨੋ ਦੇਵੀ ਯਾਤਰਾ। ਅਸੀਂ ਦਸੂਹੇ ਤੋਂ ਰੇਲ ਗੱਡੀ ਲਈ ਸੀ ਤੇ ਅਸੀਂ ਇਸ ਵੇਲੇ ਰੇਲ ਗੱਡੀ ਦੇ ਵਿੱਚ ਹੀ ਹਾਂ ਤੇ ਤੁਹਾਨੂੰ ਵੀ ਦੱਸਾਂਗੇ ਜੋ ਮਾਂ ਸ਼ੇਰਾਂ ਵਾਲੀ ਹੈ, ਮਾਂ ਵੈਸ਼ਨੋ ਦੇਵੀ ਹੈ, ਉੱਥੇ ਕਿਵੇਂ ਕਿਵੇਂ ਪਹੁੰਚਿਆ ਜਾ ਸਕਦਾ ਹੈ, ਰਸਤੇ ਵਿੱਚ ਕਿਹੜੀ ਕਿਹੜੀਆਂ ਮੁਸ਼ਕਲਾਵਾਂ ਆਉਂਦੀਆਂ ਹਨ। ਇਸ ਵੇਲੇ ਆਪਾਂ ਰੇਲ ਗੱਡੀ ਵਿੱਚ ਹਾਂ। ਰੇਲ ਗੱਡੀ ਵਿੱਚ ਇੰਜੋਏ ਕਰਦੇ ਹੋਏ, ਮਾਂ ਦੇ ਗੁਣ ਗਾਉਂਦੇ ਹੋਏ ਅਸੀਂ ਇਸ ਵੇਲੇ ਜਾ ਰਹੇ ਹਾਂ ਮਾਂ ਵੈਸ਼ਨੋ ਦੇਵੀ ਦੇ ਕੋਲ। ਕਿਵੇਂ ਕਿਵੇਂ ਮਾਂ ਸ਼ੇਰਾਂ ਵਾਲੀ ਦੇ ਕੋਲ ਪਹੁੰਚਣਾ ਹੈ, ਸਾਰਾ ਜੋ ਪ੍ਰੋਸੀਜਰ ਹੈ ਤੁਹਾਨੂੰ ਦੱਸਿਆ ਜਾਵੇਗਾ, ਤਾਂ ਜੋ ਜਦੋਂ ਵੀ ਤੁਸੀਂ ਕਦੇ ਜਾਓ ਮਾਂ ਸ਼ੇਰਾਂ ਵਾਲੀ ਦੇ ਕੋਲ, ਤੁਹਾਨੂੰ ਜਾਣ ਵਿੱਚ ਉੱਥੇ ਕੋਈ ਮੁਸ਼ਕਲ ਨਾ ਹੋਵੇ। ਬਹੁਤ ਹੀ ਵਧੀਆ ਲੱਗਿਆ ਸਾਨੂੰ ਮਾਂ ਸ਼ੇਰਾਂ ਵਾਲੀ, ਮਾਂ ਵੈਸ਼ਨੋ ਦੇਵੀ ਦੇ ਦਰਬਾਰ 'ਤੇ ਜਾ ਕੇ, ਔਰ ਤੁਹਾਨੂੰ ਵੀ ਮਾਂ ਸ਼ੇਰਾਂ ਵਾਲੀ ਦੇ ਦਰਸ਼ਨ ਕਰਵਾਉਣੇ ਅੱਜ। ਤੁਸੀਂ ਵੀ ਮਾਂ ਸ਼ੇਰਾਂ ਵਾਲੀ ਦੇ ਦਰਸ਼ਨ ਕਰਨੇ ਹਨ। ਇਸ ਵੇਲੇ ਅਸੀਂ ਕਟਰੇ ਪਹੁੰਚ ਚੁੱਕੇ ਹਾਂ ਸਟੇਸ਼ਨ 'ਤੇ, ਤੇ ਇੱਥੋਂ ਸਾਹਮਣੇ ਪੌੜੀਆਂ ਚੜ੍ਹਦੀਆਂ ਹਨ ਉੱਪਰ ਨੂੰ। ਅਸੀਂ ਇਹ ਪੌੜੀਆਂ ਚੜ੍ਹਨੀਆਂ ਉੱਪਰ ਨੂੰ, ਇੱਥੋਂ ਸਾਹਮਣੇ ਪੌੜੀਆਂ ਚੜ੍ਹ ਕੇ ਉੱਪਰ ਦੂਸਰੇ ਪਾਸੇ ਅਸੀਂ ਉਤਰ ਜਾਣਾ ਹੈ। ਉਤਰ ਕੇ ਅਸੀਂ ਉੱਥੋਂ ਟੈਂਪੂ ਲੈ ਸਕਦੇ ਹਾਂ ਜਾਂ ਪੈਦਲ ਵੀ ਜਾ ਸਕਦੇ ਹਾਂ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇੱਕ ਗੱਲ ਜ਼ਰੂਰ ਯਾਦ ਰੱਖਿਓ, ਮਾਤਾ ਵੈਸ਼ਨੋ ਦੇਵੀ ਜਾਣ ਤੋਂ ਪਹਿਲਾਂ ਬੱਸ ਸਟੈਂਡ ਤੋਂ ਜਾਂ ਰੇਲਵੇ ਸਟੇਸ਼ਨ ਤੋਂ ਆਪਣਾ ਨਾਮ ਰਜਿਸਟਰ ਜ਼ਰੂਰ ਕਰਾ ਲਿਓ। ਫਿਰ ਤੁਹਾਨੂੰ ਆਪਣਾ ਇੱਕ ਕਾਰਡ ਦੇਣਗੇ, ਤਾਂ ਤੁਸੀਂ ਅੱਗੇ ਜਾ ਸਕਦੇ ਹੋ ਮਾਤਾ ਦਾ ਦਰਸ਼ਨ ਕਰਨ ਵਾਸਤੇ, ਨਹੀਂ ਤੁਹਾਡੀ ਐਂਟਰੀ ਨਹੀਂ ਹੋ ਸਕਣੀ। ਇਹ ਰਜਿਸਟ੍ਰੇਸ਼ਨ ਕਾਰਡ ਲੈਣ ਵਾਸਤੇ ਤੁਹਾਨੂੰ ਕੀ ਚਾਹੀਦਾ? ਆਧਾਰ ਕਾਰਡ ਆਪਣਾ ਆਪਣਾ ਸਭ ਦਾ, ਇਕੱਲੇ ਇਕੱਲਿਆਂ ਦਾ, ਜਿੰਨੇ ਘਰ ਦੇ ਮੈਂਬਰ ਹੋਣਗੇ ਸਭ ਦਾ ਆਧਾਰ ਕਾਰਡ ਇਕੱਲੇ ਇਕੱਲੇ ਚਾਹੀਦਾ ਨਾਲ। ਫਿਰ ਤੁਹਾਡਾ ਨਾਮ ਰਜਿਸਟਰਡ ਹੋਣਾ ਹੈ। ਫਿਰ ਤੁਹਾਨੂੰ ਉੱਥੇ ਇੱਕ I card ਮਿਲੂਗਾ, ਤੁਹਾਡਾ ਪਹਿਚਾਣ ਪੱਤਰ। ਫਿਰ ਤੁਹਾਡੀ ਉੱਥੋਂ ਅੱਗੇ ਐਂਟਰੀ ਹੋਣੀ ਹੈ। ਉੱਥੇ ਜੋ ਆਪਣੀ ਸਿਕਿਉਰਿਟੀ ਹੈ, ਆਰਮੀ ਵਗੈਰਾ ਹੈ, ਤੁਹਾਡੀ ਪੂਰੀ ਸਰਚਿੰਗ ਕਰਦੇ ਹਨ, ਫਿਰ ਅੱਗੇ ਉਹ ਜਾਣ ਦਿੰਦੇ ਹਨ। ਅਸੀਂ ਲਗਭਗ ਉਸ ਜਗ੍ਹਾ 'ਤੇ ਪਹੁੰਚ ਚੁੱਕੇ ਹਾਂ। ਇੱਥੇ ਵੀ ਕਾਫੀ ਰਸ਼ ਹੈ। ਲਗਭਗ ਸਾਨੂੰ ਰਾਤ ਹੋ ਚੁੱਕੀ ਹੈ, ਰਾਤ ਦੇ ਇੱਥੇ ਲਗਭਗ 8 ਵੱਜ ਚੁੱਕੇ ਹਨ ਸਾਨੂੰ। 6:30 ਵਜੇ ਸਾਡੀ ਟ੍ਰੇਨ ਪੁੱਜੀ ਸੀਗੀ ਰੇਲਵੇ ਸਟੇਸ਼ਨ 'ਤੇ, ਤੇ ਇਸ ਵੇਲੇ ਰਾਤ ਦੇ 8 ਵੱਜ ਚੁੱਕੇ ਹਨ।
ਅਸੀਂ ਇੱਥੇ ਐਂਟਰੀ ਗੇਟ ਹੈ, ਆਰਮੀ ਵਾਲੇ ਚੈਕਿੰਗ ਕਰਦੇ ਹਨ, ਸਰਚਿੰਗ ਕਰਦੇ ਹਨ। ਉੱਥੇ ਪਹੁੰਚ, ਇੱਥੇ ਵੀ ਕਾਫੀ ਰਸ਼ ਹੈ, ਬਹੁਤੀ ਭੀੜ ਇੱਥੇ ਇਸ ਵੇਲੇ। ਲਾਈਨ ਲੱਗੀ ਹੋਈ, ਕਾਫੀ ਲੰਬੀ ਕਤਾਰ ਹੈ, ਪਰ ਲਾਈਨ ਰੁਕਦੀ ਨਹੀਂ ਹੈਗੀ ਹੈ। ਫਟਾਫਟ ਆਰਮੀ ਸਰਚ ਕਰਕੇ ਬੰਦੇ ਨੂੰ ਕੱਢੀ ਜਾਂਦੇ ਹਨ। ਅਸੀਂ 15-20 ਮਿੰਟ ਲੱਗੇ ਸਾਨੂੰ ਇੱਥੇ। ਅਸੀਂ ਇਹ ਸਰਚਿੰਗ ਕਰਵਾ ਕੇ ਅੰਦਰ ਪਾਸ ਹੋ ਚੁੱਕੇ ਹਾਂ ਪਾਰ। ਤਾਂ ਇੱਥੇ ਭਾਜੋ ਚੜ੍ਹਾਈ ਹੈ, ਇੱਥੇ ਸਟਾਰਟ ਹੈ ਹੁਣ, ਚੜ੍ਹਾਈ ਇੱਥੋਂ ਸਟਾਰਟ ਹੋ ਜਾਣੀ ਆਪਣੀ। ਇੱਥੇ ਘੋੜੇ ਵੀ ਹੈਗੇ ਹਨ। ਜੇ ਤੁਹਾਡਾ ਮਨ ਹੈ ਵੀ ਅਸੀਂ ਪੈਦਲ ਯਾਤਰਾ ਨਹੀਂ ਕਰਨੀ, ਤੇ ਘੋੜੇ ਤੇ ਬਹਿ ਕੇ ਵੀ ਜਾ ਸਕਦੇ ਹਨ। 14 ਕਿਲੋਮੀਟਰ ਜੋ ਮਾਂ ਵੈਸ਼ਨੋ ਦੇਵੀ ਦਾ ਦਰਬਾਰ ਹੈ, ਦੂਰ ਹੈ ਇੱਥੋਂ।
ਜੈ ਮਾਤਾ ਦੀ।
ਚੜ੍ਹਾਈ ਕਿੰਨੀ ਦੂਰ ਹੈ ਇੱਥੋਂ, ਕਿੰਨੀ ਉੱਚੀ ਹੈ, ਸਭ ਦੱਸਾਂਗੇ ਤੁਹਾਨੂੰ। ਇਸ ਵੇਲੇ ਅਸੀਂ ਵੈਸ਼ਨੋ ਮਾਤਾ ਜੀ ਦੇ ਦਰਬਾਰ ਨੂੰ ਚੱਲ ਪਏ ਹਾਂ। ਕਾਫੀ ਰਸ਼ ਹੈ, ਬਹੁਤ ਹੀ ਭੀੜ ਹੈ ਇਹਦੇ ਵਿੱਚ। ਮਾਂ ਦੇ ਭਗਤ ਮਾਂ ਦਾ ਜੈਕਾਰੇ ਲਾਉਂਦੇ ਹੋਏ, ਮਾਂ ਦਾ ਗੁਣ ਗਾਉਂਦੇ ਹੋਏ ਜਾ ਰਹੇ ਨੇ। ਚੜ੍ਹਾਈ ਇੱਥੇ ਸ਼ੁਰੂ ਹੈ। ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਵੀ। ਆਹ ਘੋੜੇ ਖੜ੍ਹੇ ਨੇ ਇੱਥੇ, ਤੁਸੀਂ ਅਗਰ ਘੋੜਾ ਕਰਨਾ ਚਾਹੁੰਦੇ ਹੋ ਤੇ ਇਹਦੇ ਜੋ ਵੀ ਇਹਦੇ ਪ੍ਰਾਈਜ਼ ਹੈ, ਦੇ ਕੇ ਆਪਾਂ ਇੱਥੇ ਘੋੜਾ ਲੈ ਸਕਦੇ ਹਾਂ ਤੇ ਘੋੜੇ ਦਾ ਤੁਹਾਨੂੰ ਘੋੜੇ 'ਤੇ ਬਿਠਾ ਕੇ ਲੈ ਜਾ ਸਕਦੇ ਨੇ ਉੱਪਰ। ਬਹੁਤ ਹੀ ਵਧੀਆ ਲੱਗ ਰਿਹਾ ਇੱਥੇ, ਐਸੇ ਲੱਗਦਾ ਜਿੱਦਾਂ ਅਸੀਂ ਸਵਰਗ ਵਿੱਚ ਪਹੁੰਚ ਚੁੱਕੇ ਹਾਂ।
ਚਲੋ, ਚਲੋ ਯਾਰ।
ਚੜ੍ਹਾਈ ਸਾਡੀ ਇਸ ਵੇਲੇ ਸ਼ੁਰੂ ਹੈ ਮਾਂ ਦੇ ਦਰਬਾਰ ਦੀ। ਬਹੁਤ ਹੀ ਮਜ਼ਾ ਆ ਰਿਹਾ ਸਾਨੂੰ ਮਾਂ ਦੇ ਦਰਬਾਰ, ਮਾਂ ਦੇ ਕੋਲ ਜਾਣ ਵਾਸਤੇ ਬਹੁਤ ਹੀ ਚੰਗਾ ਲੱਗ ਰਿਹਾ। ਲੋਕੀ ਨੱਚਦੇ ਟੱਪਦੇ ਜਾ ਰਹੇ ਨੇ ਮਾਂ ਦੇ ਦਰਬਾਰ 'ਚ। ਲੋਕੀ ਇੰਜੋਏ ਕਰਦੇ ਹੋਏ ਜਾ ਰਹੇ ਨੇ। ਕਿਸੇ ਨੂੰ ਕੋਈ ਵੀ ਥਕਾਵਟ ਮਹਿਸੂਸ ਨਹੀਂ ਹੋ ਰਹੀ ਇੱਥੇ ਆ ਕੇ। ਕੋਈ ਕਿਆ ਬੁੱਢਾ, ਕਿਆ ਲੰਗੜਾ, ਕਿਆ ਬੱਚੇ, ਸਭ ਮਾਂ ਦਰਬਾਰ ਜਾ ਰਹੇ ਨੇ। ਮਾਂ ਦੇ ਭਗਤ ਮਾਂ ਦਾ ਗੁਣਗਾਨ ਗਾਉਂਦੇ ਹੋਏ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਬਹੁਤ ਹੀ ਵਧੀਆ ਲੱਗ ਰਿਹਾ। ਰਾਤ ਦਾ ਸਮਾਂ ਹੈ। ਅਸੀਂ ਜਾ ਰਹੇ ਹਾਂ ਇਸ ਵੇਲੇ ਮਾਂ ਵੈਸ਼ਨੋ ਦੇਵੀ ਜੀ ਦੇ ਦਰਬਾਰ 'ਚ। ਔਰ ਤੁਹਾਨੂੰ ਵੀ ਮਾਤਾ ਜੀ ਦੇ ਦਰਸ਼ਨ ਕਰਵਾਉਣੇ ਅੱਜ ਆਪਾਂ ਨੇ ਨਾਲ ਨਾਲ। ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਹੈ।
हमारे भगत जी खुशी से अरदास लगा के जा रहे हैं माता।
ਬਹੁਤ ਹੀ ਵਧੀਆ ਲੱਗ ਰਿਹਾ ਹੈ। ਬਹੁਤ ਹੀ ਵਧੀਆ ਨਜ਼ਾਰੇ ਮਾਂ ਦੇ ਦਰਬਾਰ ਦੇ, ਮਾਂ ਵੈਸ਼ਨੋ ਦੇਵੀ, ਮਾਂ ਸ਼ੇਰਾਂ ਵਾਲੀ। ਤੁਸੀਂ ਵੀ ਮਾਂ ਦੇ ਦਰਸ਼ਨ ਕਰਕੇ ਅੱਜ ਆਪਣਾ ਜੀਵਨ ਸਫਲ ਬਣਾਇਓ।
ਜੋ ਜੇ ਇਹ ਹੈਗਾ ਹਾਥੀ ਮੱਥਾ, ਇਹਨੂੰ ਹਾਥੀ ਮੱਥਾ ਕਹਿੰਦੇ ਨੇ ਕਿ ਚੜ੍ਹਾਈ ਇੱਥੇ ਕਾਫੀ ਉੱਚੀ ਹੋ ਜਾਂਦੀ ਇੱਥੋਂ, ਚੜ੍ਹਾਈ ਕਾਫੀ ਹੋ ਜਾਂਦੀ ਇੱਥੋਂ ਇਸ ਜਗ੍ਹਾ ਤੋਂ, ਯਾਨੀ ਕਿ ਥੱਲੇ ਤੋਂ ਲੈ ਕੇ ਲਗਭਗ 11 ਕਿਲੋਮੀਟਰ ਚੜ੍ਹਾਈ ਹੈ ਜੀ। ਇੱਥੋਂ ਥੱਲੇ ਸਟਾਰਟਿੰਗ ਤੋਂ ਲੱਗ ਕੇ 11 ਕਿਲੋਮੀਟਰ ਚੜ੍ਹਾਈ ਹੈ। ਉਹ 3 ਕਿਲੋਮੀਟਰ ਜਦ ਰਹਿ ਜਾਂਦਾ ਏਰੀਆ ਮਾਂ ਦਰਬਾਰ ਦਾ, ਫਿਰ ਉਤਰਾਈ ਹੈ, ਨੀਚੇ ਨੂੰ ਉਤਰਨ ਉਤਰਾਈ ਹੈ, ਚੜ੍ਹਾਈ ਹੈ ਨਹੀਂ ਉੱਥੇ। 14 ਕਿਲੋਮੀਟਰ ਸਫ਼ਰ ਹੈ ਪੈਦਲ ਯਾਤਰਾ। ਮਾਂ ਦੇ ਦਰਬਾਰ 'ਚ ਕਾਫੀ ਰਸ਼ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੁਆਰਾ। ਜੋ ਜੋ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਏ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਹੋਰ ਨਵੀਂ ਨਵੀਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੋ ਜੇ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੇਗਾ, ਮਾਂ ਸ਼ੇਰਾਂ ਵਾਲੀ, ਮਾਂ ਵੈਸ਼ਨੋ ਦੇਵੀ ਆਪ ਸਭ ਦੀ ਜੋ ਵੀ ਮਨੋਕਾਮਨਾ ਹਨ, ਉਹ ਪੂਰੀਆਂ ਕਰੇਗੀ ਮਾਂ। ਕਾਫੀ ਭੀੜ ਹੈ ਇੱਥੇ ਮਾਂ ਦੇ ਦਰਬਾਰ ਵਿੱਚ ਤੇ ਕੁਛ ਲੋਕ ਥੱਕ ਗਏ ਹਨ ਸਾਡੇ ਸਾਥੀ ਨਾਲ ਵਾਲੇ, ਤੇ ਉਹਨਾਂ ਨੂੰ ਘੋੜਾ ਅਸੀਂ ਇੱਥੇ ਉਹ ਕਰਕੇ ਦਿੱਤਾ ਕਿ ਉਹਨਾਂ ਕੋਲ ਚੱਲਿਆ ਨਹੀਂ ਜਾ ਰਿਹਾ ਸੀ, ਥਕਾਵਟ ਕਾਫੀ ਮਹਿਸੂਸ ਕਰਦੇ ਸਨ। ਇਹਨਾਂ ਨੂੰ ਅਸੀਂ ਘੋੜੇ ਦੀ ਸਵਾਰੀ ਕਰਾਵਾਂਗੇ ਇੱਥੋਂ, ਤਾਂ ਜੋ ਮਾਤਾ ਦੇ ਦਰਬਾਰ ਪਹੁੰਚ ਸਕਣ ਔਰ ਦਰਸ਼ਨ ਕਰ ਸਕਣ ਮਾਂ ਦੇ। ਬਹੁਤ ਹੀ ਵਧੀਆ ਨਜ਼ਾਰੇ ਮਾਂ ਦੇ ਦਰਬਾਰ ਦੇ। ਤੇ ਲਗਭਗ ਅਸੀਂ ਇੱਥੇ ਲਿਖਿਆ ਭਵਨ ਕਾ ਰਸਤਾ 3 ਕਿਲੋਮੀਟਰ, ਯਾਨੀ ਕਿ ਇੱਥੋਂ ਹੁਣ ਭਵਨ 3 ਕਿਲੋਮੀਟਰ ਰਹਿ ਗਿਆ ਹੈ। ਚੜ੍ਹਾਈ ਖਤਮ ਹੋ ਗਈ, ਯਾਨੀ ਕਿ ਇੱਥੇ ਆ ਕੇ ਹੁਣ ਇੱਥੇ ਚੜ੍ਹਾਈ ਖਤਮ ਹੈ। ਇੱਧਰ ਉੱਪਰ ਨੂੰ ਭੈਰਵਨਾਥ ਦਾ ਰਸਤਾ ਹੈ ਤੇ ਇੱਧਰ ਨੂੰ ਹੁਣ ਉਤਰਾਈ ਉਤਰਾਈ ਅੱਗੇ 3 ਕਿਲੋਮੀਟਰ ਰਸਤਾ ਭਵਨ ਦਾ ਰਹਿ ਗਿਆ। ਚੜ੍ਹਾਈ ਸਾਡੀ ਇੱਥੇ ਖਤਮ ਹੋ ਚੁੱਕੀ 11 ਕਿਲੋਮੀਟਰ ਦੀ ਤੇ 3 ਕਿਲੋਮੀਟਰ ਦੀ ਉਤਰਾਈ ਹੈ। ਮਾਂ ਜੀ ਦਾ ਭਵਨ, ਰਾਤ ਦੇ ਬਹੁਤ ਹੀ ਸੁੰਦਰ ਨਜ਼ਾਰੇ। ਮਾਂ ਵੈਸ਼ਨੋ ਦੇਵੀ ਦਾ ਭਵਨ, ਰਾਤ ਦੇ ਨਜ਼ਾਰੇ ਬਹੁਤ ਹੀ ਸੁੰਦਰ। ਦਰਸ਼ਨ ਕਰੋ ਮਾਂ ਦੇ ਭਵਨ ਦੇ, ਰਾਤ ਦੇ ਨਜ਼ਾਰੇ ਯਹਾਂ ਇੱਥੇ ਦੇ ਬਹੁਤ ਹੀ ਵਧੀਆ ਲੱਗ ਰਿਹਾ ਮਾਂ ਦਾ ਭਵਨ ਰਾਤ ਦੇ ਸਮੇਂ। ਬਹੁਤ ਹੀ ਸੁੰਦਰ ਨਜ਼ਾਰੇ ਮਾਂ ਦੇ ਭਵਨ ਦੇ, ਮਾਂ ਸ਼ੇਰਾਂ ਵਾਲੀ ਦਰਬਾਰ ਦੇ। ਲਗਭਗ ਅਸੀਂ ਜੋ ਮਾਂ ਦਾ ਦਰਬਾਰ ਹੈ ਪਹੁੰਚ ਚੁੱਕੇ ਹਾਂ। ਇੱਥੇ ਵੀ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ, ਪਰ ਇੱਕ ਹੈ ਇੱਥੇ ਲਾਈਨ ਰੁਕਦੀ ਨਹੀਂ ਹੈ। ਆਰਮੀ ਵਾਲੇ ਫਟਾਫਟ ਲਾਈਨ ਕੱਢੀ ਜਾਂਦੇ ਨੇ, ਭੀੜ ਨਹੀਂ ਹੋਣ ਦਿੰਦੇ। ਕਾਫੀ ਇੱਥੇ ਵੀ ਰਸ਼ ਹੈ, ਬਹੁਤ ਭੀੜ ਇੱਥੇ। ਅਸੀਂ ਮਾਂ ਦੇ ਦਰਬਾਰ ਪਹੁੰਚ ਚੁੱਕੇ ਹਾਂ ਔਰ ਹੁਣ ਅਸੀਂ ਦਰਸ਼ਨ ਮਾਂ ਦੇ ਕਰਨੇ ਹਨ ਤੇ ਤੁਹਾਨੂੰ ਵੀ ਕਰਵਾਉਣੇ ਹਨ। ਅਗਰ ਆਪ ਜੀ ਨੂੰ ਮੇਰੀ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ। ਅਸੀਂ ਲਾਈਨ 'ਚ ਲੱਗ ਚੁੱਕੇ ਹਾਂ ਇਸ ਵੇਲੇ ਤੇ ਲਾਈਨ ਰੁਕਦੀ ਨਹੀਂ ਪਈ, ਲਾਈਨ ਫਟਾਫਟ ਨਾਲ ਨਾਲ ਚਲਾਈ ਜਾਂਦੇ ਆਰਮੀ ਵਾਲੇ। ਇਹ ਮਾਂ ਦੀ ਗੁਫਾ ਪੁਰਾਣੇ ਵਾਲੀ, ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ। ਇਹ ਵਾਲੀ ਅੱਗੇ ਜੋ ਆ ਰਹੀ ਹੈ ਹੁਣ ਨਵੀਂ ਗੁਫਾ ਮਾਂ ਦੇ ਦਰਬਾਰ ਦੀ। ਤੇ ਅਸੀਂ ਹੁਣ ਸਾਰਿਆਂ ਨੇ ਮਾਂ ਦੇ ਜੈਕਾਰਾ ਲਾ ਕੇ ਮਾਤਾ ਵੈਸ਼ਨੋ ਦੇ ਦਰਸ਼ਨ ਕਰਨੇ ਹਨ।
ਇਹ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ। ਔਰ ਜੈਕਾਰਾ ਲਾਉਂਦੇ ਹੋਏ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।